ਤੀਸਰੇ ਨੂੰ ਵੀ ਲੈ ਬਰਾਬਰ ਤੇ ਲੈ ਆਓ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਨਸ਼ਾ ਅਰੋਧ ਦਾ ਇਹਗਾ ਸਾਰਾ ਪ੍ਰੋਗਰਾਮ ਦਿੱਤਾ ਗਿਆ ਪੰਜਾਬ ਵਾਸਤੇ ਉਦੇਸ਼ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 4 ਕਿਲੋ ਹੀਰੋਇਨ ਤੇ 4 ਅਸੀਂ ਜਿਹੜੇ ਡਰਗ ਕਾਰਟਲ ਚਲਾਉਣ ਵਾਲੇ ਮੇਨ 스ਮਗਲਰ ਫੜੇ ਗਏ ਨੇ ਉਹਨਾਂ ਤੋਂ 10 ਮੋਟਰਸਾਈਕਲ ਵੀ ਬਰਾਮਦ ਹੋਏ ਨੇ ਜੇ ਅਪ ਇਹਦੀ ਇਨਵੈਸਟੀਗੇਸ਼ਨ ਦੇ ਵੱਲ ਦੇਖੀਏ ਤਾਂ ਇਹ 10 ਜਿਹੜੇ ਮੇਨ ਮੁਲਜ਼ਮ ਨੇ ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਬੈਲਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਹੀ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੋਜੀਸ਼ਨ ਹੁੰਦੀ ਹੈ ਕ੍ਰਾਸ ਬਾਰਡਰ ਹਿਰੋਇਨ ਉਹਨੂੰ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ ਕਿਉਂਕਿ ਆਮ ਜੇ ਪਹਿਲਾਂ ਪਾ ਦੇਖਿਆ ਅਮਰਸਦ ਸੈਕਟਰ ਯੂਜ਼ ਹੋਇਆ ਹੁਣ ਹੁਮੈਦ ਕੀ ਇਹ ਫਿਰੋਜ਼ਪੁਰ ਸੈਕਟਰ ਦਾ ਸਾਰਾ ਇੱਕ ਆਰਡਰ ਹੈਗਾ ਇਹਦੇ ਜਿਹੜੇ ਤਿੰਨ ਮੁਲਜ਼ਮ ਤਾਂ ਮੇਜਰ ਨੇ ਇੱਕ ਜੁਵਨਾਈ ਲਾਇਆ ਦੇ ਚੌਥਾ ਉਹ ਉਹਦੇ ਪੁੱਛ ਗਏ ਚਾਇਆ ਕਿ ਉਹਨੂੰ ਬੀਂਗ ਛੋਟਾ ਹੋਣ ਦੇ ਘਰ ਤੋਂ ਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ ਦਰਿਆ ਉੱਥੇ ਵਗਦਾ ਹੈ ਉਹਦੇ ਵਿੱਚ ਕਿਸ਼ਤੀ ਰਾਹੀ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ ਜਾਂਦਾ ਜਿਹੜੇ ਬਾਰਡਰ ਦੇ ਨਾਲ ਹੈ ਤੇ ਉਸ ਤੋਂ ਜਾ ਕੇ ਕਨਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀ ਆਪਣੇ ਪਿੰਡ 'ਚ ਵਾਪਸ ਆ ਕੇ ਫਿਰ ਮੇਨਲੈਂਡ ਤੇ ਸਪਲਾਈ ਕਰਦਾ ਰਿਹਾ ਸੋ ਇਹ ਨਵੀਂ ਅੱਤ ਕੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉੱਥੇ ਖੇਤਾਂ ਦੇ ਗਿਰਗੀ ਜਾਂ ਕਿਸੇ ਦੇ ਕਾਰਾਗੋ ਗਿਰਗੀ ਉੱਥੋਂ ਇਹਨਾਂ ਨੇ ਸਤਲੁਜ ਦਰਿਆ ਕ੍ਰੋਸ ਕਰਕੇ ਉਧਰ ਫਿਰੋਜ਼ਪੁਰ ਏਰੀਆ 'ਚ ਉਹਨੂੰ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਹੇ ਸੋ ਇਹਦੇ ਜਿਹੜੇ ਇਹ ਤਿੰਨ ਮੁਲਜ਼ਮ ਨੇ ਤਰਸੀਮ ਸਿੰਘ ਹੈ ਇਹ ਹੈਗਾ ਪਿੰਡ ਕਬਾਇਆ ਬਣਾ ਸਦਰ ਜਲਾਲਾਬਾਦ ਦਾ 23 ਸਾਲ ਦੀ ਉਹਦੀ ਉਮਰ ਹੈ 12 12ਵੀਂ ਪੜ੍ਹਿਆ ਲੇਬਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਇਦਾਂ ਹੀ ਅਮਰਿਤ ਸਿੰਘ ਅੰਬੀਆ ਇਹ ਚੱਕ ਹੀਵਾ ਸਦਰ ਜਲਾਲਾਬਾਦ ਫਾਜ਼ਲਕਾ ਡਿਸਟ੍ਰਿਕਟ ਦਾ 21 ਸਾਲ ਦਾ 10ਵੀਂ ਪਾਸ ਹੈ ਲੇਬਰ ਦਾ ਹੀ ਕੰਮ ਕਰਦਾ ਪਹਿਲਾਂ ਵੀ ਕੋਈ ਇਸ ਕੋ ਦਰਜੀ ਨਵੇਂ ਹੀ ਆ ਸਾਰੇ ਜਿਹੜਾ ਜੁਵਨਾਈਲ ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣਾਣਾ 16 ਸਾਲ ਉਮਰ ਦਾ 7ਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਉਹਨੇ ਤੇ ਇਸ ਤੋਂ ਲਾਵਾ ਰਮਨਜੀਤ ਰਮਨ ਹੈ ਇਹ ਹੈਗਾ ਖਾਲੜੇ ਤਰਨਤਾਰਨ ਦਾ 19 ਸਾਲ ਦਾ ਇਹ ਪੀਕਿਵਿੰਡ ਪੜ੍ਹਾਈ ਕਰ ਰਿਹਾ ਕਾਲਜ ਦੇ ਵਿੱਚ ਤੋ ਜੇ ਆਪਾਂ ਇਹ ਤੇ ਚਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਐ ਇਸ ਜਿਹੜੇ ਉਹ ਲਾਲਚ ਦੇ ਵਿੱਚ ਡਰੱਗਸ ਦੇ ਪਾ ਕੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਮਗਲਿੰਗ ਦੇ ਔਰ ਮੈਂ ਸਮਝਦਾ ਕਿ ਇਹਦੇ ਚ ਤੁਹਾਡੇ ਰਾਹੀਂ ਜ਼ਰੂਰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਬਰੇਜ਼ ਕਰਨਾ ਚਾਹੀਦਾ ਔਰ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਕੇ ਵਧੀਆ ਉਹਨਾਂ ਦਾ ਜੀਵਨ ਨਹੀਂ ਗੁਜ਼ਰੇ ਨਸ਼ਾ ਕਰਨ ਦੀ ਆਦੀ ਸੀ ਜਾਂ ਫਿਰ ਪੈਸੇ ਦਾ ਲਾਲਚ ਨਾ ਪੈਸੇ ਵਾਲਾ ਹੀ ਹੈ ਜੀ ਜ਼ਿਆਦਾ ਨਸ਼ੇ ਵਾਲਾ ਨਹੀਂ ਇਹਨਾਂ ਕੋਈ ਗੱਲ ਸਾਹਮਣੇ ਆਈ ਕਿਉਂਕਿ ਇਹ ਯੰਗਸਟਰ ਨੇ ਅਜੇ ਅਰੇ ਗੱਡੀ ਦੇ ਪਿੰਡ ਜਿਹੜੇ ਉਹਦੇ ਕੋ ਗੱਡੀ 12 14 ਫੰਡਾ ਦੀ ਬਣੀ ਜਿਹੜਾ ਦਰਿਆ ਲੱਗ ਹਾਂਜੀ ਮਤਲਬ ਇਦਾਂ ਜੀ ਵਿੱਚ ਦਰਿਆ ਚੱਲਦਾ ਇਹਨਾਂ ਦੇ ਪਿੰਡ ਤੋਂ ਅੱਗੇ ਫਿਰ ਪਿੰਡ ਨੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਉੱਥੇ ਜਦੋਂ ਇਹਨਾਂ ਨੇ ਕਿਉਂਕਿ ਜੇ ਆਪਾਂ ਮੇਨ ਕਿਸੇ ਕੋਲ ਪਾਲ ਤੋਂ ਜਾਣੇ ਕੋਈ ਕੋ ਚੈਕਿੰਗ ਹੋ ਜਾਂਦੀ ਹੈ ਉਹ ਆਮ ਹੁੰਦਾ ਵੀ ਕਿਸੇ ਨਾਲ ਉਧਰ ਟੱਪ ਕੇ ਕਿਸੇ ਨਾਲ ਹੀ ਮੁੜਿਆ ਏ ਉਹਦੇ ਚ ਕਈ ਵਾਰ ਇਕੱਲਾ ਕਹਿੰਦਾ ਪਿੰਡ ਦੇ ਬੱਚਾ ਕੋਈ ਜਾ ਰਿਹਾ ਜਾਂ ਹੋਰ ਆ ਗਿਆ ਉਹਦੇ ਚ ਚੈਕਿੰਗ ਦਾ ਟੂਰ ਕਰਦੇ ਸੀ ਜਿਹੜਾ ਬੰਦਾ ਕਰਦੇ ਸੀ ਜੀ ਇਹ ਕੌਣ ਕਰਦਾ ਸੀ ਅਬਰ ਸਰ ਤੇ ਇਜਪਰੇਟ ਕਰਦੇ ਸੀ ਨਹੀਂ ਇਸ ਏਰੀਆ ਚ ਵੇਚਣ ਆ ਰਹੇ ਸੀਗੇ ਜਦੋਂ ਇਹ ਮਤਲਬ ਕਾਪੂ ਕੀਤੇ ਗਏ ਮੇਨ ਇਹਨੇ ਤਰਸੀਮ ਵੀ ਮੇਨ ਹੈ ਅਮਰਤਾ ਹੈ ਬਾਕੀ ਜਿਹੜਾ ਬੱਚਾ ਛੋਟਾ ਹੈ ਹੋਰ ਚੱਲਦੇ ਸੀ ਕਿ ਅਮਰਸਾਰੀ ਕੱਲੇ ਆਉਂਦੇ ਇਹ ਬਾਕੀ ਜ਼ਿਲ੍ਹਿਆਂ ਚ ਵੀ ਕਰਦੇ ਰਿਹਾ ਜੀ ਅਮਰਸੇਰ ਸਾਈਡ ਨੂੰ ਆ ਰਹੇ ਸੀ ਇੱਥੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਕਿਤੇ ਉਸ ਕਰਕੇ ਉਹ ਉੱਥੇ ਆਪਣੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਫੜੇ ਗਏ ਉਹ ਮੂਨ ਸੀ ਵੇਧਿਆ ਹੋਏ ਪਰ ਇਹਨਾਂ ਉੱਤੇ ਵੀ ਕੋਈ ਨਾ ਆਰਡਰ ਨਹੀਂ ਹੁਣ ਹੋਏ ਉਹ ਪਾਕਿਸਤਾਨ ਬੇਸਡ ਸੰਗਲ ਹੈਗੇ ਜੀ ਕਿਉਂਕਿ ਇਹਨਾਂ ਦਾ ਰਾਫਤਾ ਜਦੋਂ ਤਾਰਾਂ ਤੋਂ ਪਾਰ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਹੋ ਜਾਂਦਾ ਉਹਨਾਂ ਨਾਲ ਇਹ ਸਾਰਾ ਟਾਈਅਪ ਸਿਗਾ ਇਹਨਾਂ ਦਾ ਫੋਨ ਨਾ ਰਹੀ ਤੇ ਉਹਦੇ ਨਾਲ ਹੀ ਡਰੋਨ ਦੀ ਜਿਹੜੀ ਹੈ ਉਹ ਡਰਾਪਿੰਗ ਹੁੰਦੀ ਰਹੀ ਹੈ ਕਿਦਾ ਹੈ ਸਰ ਲੱਗ ਲੱਗ ਜਗਾ ਦੇ ਰਹਿਣ ਵਾਲਾ ਜਿਆਦਾ ਲੱਗ ਜਗਾ ਨਹੀਂ ਕੋਈ ਏਰੀਆ ਹੈ ਜੀ ਅਰੇ ਭਾਈ ਨਾਲ ਦੇ ਪਿੰਡਾਂ ਦੇ ਹੀ ਹੈ ਭਾਈ ਤੇ ਸੁਨੇ ਭਾਈਸ ਦੇ ਤਿੰਨ ਤਿੰਨ ਮੋਟਰਸਾਈਕਲ ਫੜੇ ਗਏ ਸਮਝੋ ਕਿ ਮੋਂ 16 ਸਾਲਾਂ ਦੇ ਬੱਚਿਆਂ ਨੂੰ ਇਸ ਚੀਜ਼ ਵਿੱਚ ਇਨਵੋਲ ਕੀਤਾ ਜਾ ਰਿਹਾ ਹੈ ਜਾਂ ਕੋਈ ਜਗਾ ਸੈਂਸਿਟੀਵੀ ਉਸ ਦੱਸੇ ਕਿ ਲੋਕ ਬੇਸ਼ੱਕ ਕਰਦੇ ਲੱਗਦਾ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਹੋਰ ਵੀ ਮੈਂ ਤਾਂ ਤਾਂ ਹੀ ਕਹਿੰਦਾ ਜੀ ਆਪਣੇ ਸਮਾਜ ਦੇ ਵਿੱਚ ਜਿਹੜਾ ਲਾਲਚ ਦੇ ਵਿੱਚ ਫਸ ਰਹੇ ਬੱਚੇ ਇਹਨਾਂ ਨੂੰ ਪੇਰੈਂਟਸ ਨੂੰ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਹੀ ਚਾਹੀਦਾ ਜੀ ਕਿ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ ਇਦੋਂ ਇਹਨਾਂ ਨੂੰ ਸਮਝਾਇਆ ਜਾਵੇ ਕਾਉਂਸਲ ਕੀਤਾ ਜਾਵੇ ਸੋ ਥੈਟ ਇਹ ਆਪਣੀ ਜ਼ਿੰਦਗੀ ਨਾ ਖਰਾਬ ਕਰੇ ਅਰੇ ਕਾਲਜ ਸਟੂਡੈਂਟ ਵੀ ਐ ਚੀਕ ਕੋਹੀ ਹੈ ਜਿਹੜਾ ਆਪਣੇ ਰਮਨਜੀਤ ਹੈ ਪੜਦਾ ਪਿੱਖੀਵੰਡ ਵੀ ਐ ਕਿਹੜੇ ਥਾਣੇ ਦੀ ਹੈ ਜੀ ਕਿਹੜੇ ਥਾਣੇ ਕੋਤਿਆ ਹੈ ਫਾਈਰਾਂ ਦੋ ਅਲੱਗ-ਅਲੱਗ ਹੋਈਆਂ ਜੀ ਇੱਕ ਥਾਣਾ ਕੰਟੋਨਮੈਂਟ ਦੀ ਹੈ ਸੀਆਈਏ ਸਟਾਫ 1 ਵੱਲੋਂ ਤੇ ਇੱਕ ਸੀਆਈਏ 2 ਵੱਲੋਂ ਹੈਗੀ ਹੈ ਉਹਦੇ ਚ ਚਾਟੇ ਚ CIA 1 ਦੀ ਹੈ ਤੇ ਕੰਟੋਨਮੈਂਟ ਚ ਹੈਗੀ ਹੈ CIA 2 ਸਰ ਕਿਸਤੀ ਦਾ ਸ਼ੱਕ ਨਹੀਂ ਕੀਤਾ ਜਾ ਸਕਦਾ ਕਿਉਂਕਿ ਅਕਸਰ ਲੇਬਰ ਰੂਪ ਦੇ ਚੀਜ਼ਾਂ ਪਰ ਜਾਂਦੇ ਆ ਜਿਹੜੋ ਮੈਰੋ ਬਾੜ ਜਾਂਦੇ ਕਿਉਂਕਿ ਉੱਥੇ ਇੱਕ ਹੀ ਕਿਸਤੀ ਹੈਗੀ ਆ ਸਰ ਹੋਵੇ ਉਹ ਬੱਚੇ ਨੂੰ ਆਮ ਕੋਈ ਚੈੱਕ ਨਹੀਂ ਕਰਦਾ ਥੋੜਾ ਜੰਗਸਰ ਦੇਖ ਕੇ ਅਗਲਾ ਕਹਿੰਦਾ ਬੱਚਾ ਜਾ ਰਿਹਾ ਜੀ ਕਿੰਦਾ ਕੋਤਾ ਚ ਕੰਮ ਕਰਦਾ ਹੁਣ ਉਹ ਸਾਰੀ ਅਸੀਂ ਉੱਥੇ ਲੋਕਲ ਪੁਲਿਸ ਨੂੰ ਵੀ ਸਾਰੀ ਇਹ ਗੱਲ ਦੱਸਾਂਗੇ ਉਹ ਸਰ ਇਹ ਮਸੂਮ ਜਿਵੇਂ ਵੇਖਿਓ ਕਾਫੀ ਟਫ ਹੈ ਅਸੀਂ ਕਿ ਅਕਸਰ ਡਰੋਨ ਰਾਹੀ ਹੁੰਦਾ ਸੀ ਕਿਉਂ ਨਵੀਂ ਆਇਆ ਤਾਂ ਡਰੋਨ ਰਾਹੀ ਹੈ ਪਰ ਉਹਦੇ ਟਰਾਂਸਪੋਰਟੇਸ਼ਨ ਦਾ ਮਾਧਿਅਮ ਇਹਨਾਂ ਨੇ ਜਿਹੜਾ ਵਹੀਕਲ ਦੀ ਜਗ੍ਹਾ ਹੈ ਬੋਟ ਕਰ ਲਿਆ ਟੂ ਗੈਟ ਇਟ ਅਕ੍ਰੋਸ ਦੀ ਸਤਲੁਜ ਕਿਉਂਕਿ ਜੇ ਦਰਿਆ ਰਸਤੇ ਹੀ ਪੈਂਦਾ ਹੈ ਜੇ ਪੁਲ ਟੱਪਾਂਗੇ ਉੱਥੇ ਚੈਕਿੰਗ ਹੁੰਦੀ ਹੋਊਗੀ ਜੀ ਸਰ ਇੱਕ ਇਸਤੀ ਵਾਲਾ ਬੰਦਾ ਸਿੱਧਾ ਹੀ ਆ ਗਿਆ ਸਰ ਮੇਨ ਲੈਂਡ 'ਚ ਇੰਨੀ ਦੇਰ ਤੱਕ ਕਰਦੇ ਚੱਲੇ ਨੇ ਕਿ ਉਹਨਾਂ ਦਾ ਬੱਚਾ ਹੋਣਾ ਜਿਹੜਾ ਲੱਛਣਾਂ ਲੱਗਦਾ ਹੈ ਜੀ ਇਹ ਲਵ ਚੈਲੰਜ ਹੈ ਚੈਲੰਜ ਤੇ ਕੋਈ ਨਹੀਂ ਵਸਦਾ ਸਾਨੂੰ ਅਫਸੋਸ ਹੈ ਕਿ ਬੱਚੇ ਇਸ ਕੰਮ ਚ ਨਾ ਪੈ ਪੇ ਪਿਛੇ ਲੇਡੀਜ਼ ਨੇ ਯੂਜ਼ ਕਰਦੇ ਸੀ ਹੁਣ ਬੱਚਿਆਂ ਨੂੰ ਸਟੂਡੈਂਟ ਆ ਗਏ ਵਿਚਾਰ ਕਿ ਵਕ ਵਕ ਜਿਸਾ ਦਸਤ ਜਿਸਾ ਦਿਕਾਉਂ ਮੇ ਹੁ ਚੱਲ ਰਹੀ ਆ ਪਤਾ ਨਹੀਂ ਇਡੈਂਟੀਫਿਕੇਸ਼ਨ ਹੋਣੀ ਪਤਾ ਲੱਗੇ ਤਾਂ ਨਵੇਂ ਰਾਹ ਅੰਦਰ ਲਿਖੀ ਸਟੂਡੈਂਟ ਹੈ ਬੱਚਿਆਂ ਸੰਧ ਇਹ ਟ੍ਰੈਂਡ ਇਸ ਵਾਰ ਮੈਂ ਤਾਂ ਇਹ ਕਹਿਣਾ ਕਿ ਸਾਨੂੰ ਸਮਾਜ ਦੇ ਵਿੱਚ ਸਾਰਿਆਂ ਨੂੰ ਆਪਣੇ ਬਾਰੇ ਇਸ ਬਾਰੇ ਅਵੇਅਰ ਹੋਣ ਦੀ ਲੋੜ ਹੈ ਚਾਤੀ ਮਾਰਨ ਦੀ ਲੋੜ ਹੈ ਕਿ ਕਿੱਥੇ ਆਪਾਂ ਆਪਣੇ ਰੋਲ ਦੇ ਵਿੱਚ ਹੋਰ ਸਾਨੂੰ ਮਾਨਿਟਰਿੰਗ ਦੀ ਲੋੜ ਹੈ ਚਾਹੇ ਉਹ ਪਰਿਵਾਰ ਹੈ ਚਾਹੇ ਉਹ ਸਕੂਲ ਨੇ ਉੱਥੇ ਸਾਰਾ ਇਹਨਾਂ ਦੇ ਉੱਤੇ ਟੀਚਰਸ ਤੇ ਜਿਹੜੇ ਪੇਰੈਂਟਸ ਦਾ ਬੜਾ ਵੱਡਾ ਰੋਲ ਹੁੰਦਾ ਕਿਸੇ ਬੱਚੇ ਦੀ ਪ੍ਰਿੰਗਿੰਗ ਆਪ ਤੇ ਉਹਨਾਂ ਨੂੰ ਵੀ ਹੋਰ ਸਟੈਪ ਇਨ ਕਰਨਾ ਚਾਹੀਦਾ ਬਾਕੀ ਸਮਾਜ ਨੂੰ ਵੀ ਸਾਰਿਆਂ ਨੂੰ ਰਲ ਕੇ ਆਪਾਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਹੈ ਕਿ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੈ ਇਸ ਲਾਲਚ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੋ ਸਰ ਲੱਗਦਾ ਦੀ ਡਰਾਈਵ ਚਲਾ ਕੇ ਇਹ ਬੁਰੀ ਜਿਹੜੀ ਆਲਰੇਡੀ ਬਹੁਤ ਸਾਰੇ ਕੰਮ ਕਰਦੇ ਆਪਾਂ ਨੂੰ ਸੁਣ ਕਰਨੀ ਲੱਗਦਾ ਦੀ ਡਰਾਈਵ ਚਲਾਉਣ ਦੀ ਜ਼ਰੂਰਤ ਹੈ ਕਿਹੜਾ ਮੁੰਡਾ ਦੇ ਵਿੱਚ ਬਾਦੂ ਬੱਚੇ ਨਾਲ ਅਵੇਅਰਨੈਸ ਨਾਲ ਨਾਲ ਚੱਲਦੀ ਰਹੀ ਹੈ ਕਿ ਹੋਰ ਹੋਰ ਲੋੜ ਹੈ ਅਵੇਅਰਨੈਸ ਬਾਰੇ ਜਦੋਂ ਆਪਾਂ ਕਿਸੇ ਨੂੰ ਜਾ ਕੇ ਦੱਸਦੇ ਆਂ ਵੀ ਇਹਦੇ ਕੀ ਹਾਰਮਸ ਨੇ ਤੇ ਬੰਦਾ ਕਿੱਥੇ ਗਿਆ ਰੀਅਲ ਟਾਈਮ ਸਟੋਰੀ ਦਾ ਨੈਚਰਲੀ ਫਰ ਪੈਂਦਾ ਬੱਚੇ ਦੀ ਸੋਚ ਦੇ ਵਿੱਚ ਆਪ ਹੋਰ ਪਿੰਡ ਦੇ ਵਿੱਚ ਵੀ ਦੇਖਣੇ ਕਿ ਬੱਚੇ ਆ ਉਹ ਤੁਹਾਡੇ ਉੱਤੇ ਬਹੁਤ ਚੀਜ਼ੀ ਹੁੰਦੀ ਹੈ ਮਨੈਸ਼ਾ ਤੇ ਇਹ ਨਹੀਂ ਗੱਲ ਵੀ ਛੋਟੇ ਬੱਚੇ ਨਸ਼ਾ ਵੇਚਣੇ ਨੇ ਆਪਾਂ ਚੱਕਰ ਆ ਲੈਣੇ ਜੀ ਇਹ ਕੋਈ ਅਜਿਹੀ ਗੱਲ ਹੈ ਕਿਤਾਬ